ਗੁਰੂ ਸਾਹਿਬ ਜੀਆਂ ਦਾ ਸੱਚਾ ਸੇਵਕ ਕਿਹੋ ਜਿਹਾ ਹੋਵੇ ਜਾਂ ਸੇਵਕ ਦੀ ਪਹਿਚਾਣ ਕੀ ਹੈ ਜਿਹੜਾ ਰੱਬ ਨੂੰ ਪਾਉਂਦਾ ਹੈ। ਇਸ ਉੱਤੇ ਗੁਰੂ ਸਾਹਿਬਾਨ ਤੁੱਠੇ ਹੋ ਕੇ ਨਾਮ ਰੂਪੀ ਧਨ ਦੀ ਦਾਤ ਬਖਸ਼ਦੇ ਨੇ। ਉਸ ਗੁਰ ਪਿਆਰੇ ਸੇਵਕ ਦੀ ਪਹਿਚਾਣ ਕੀ, ਭਾਵ ਦੀ ਜ਼ਿੰਦਗੀ ਦੀ ਚਾਲ ਕੀ, ਉਹਦਾ ਰਹੱਸ ਕੀ। ਗੁਰੂ ਸਾਹਿਬ ਜੀਆਂ ਨੇ ਬੜੇ ਸੁੰਦਰ ਬਚਨ ਨੇ, ਇੱਕ ਗੱਲ ਤੇ ਬਹੁਤ ਜ਼ੋਰ ਪਾਇਆ, ਜਿਸ ਗੱਲ ਨੂੰ ਅਪਣਾ ਕੇ ਜੀਵਨ ਸਹਿ ਸੁਭਾਏ ਗੁਰੂ ਸਾਹਿਬਾਂ ਦੇ ਮਾਰਗ ਉੱਤੇ ਤੁਰਦਾ ਹੈ। ਭਾਵ ਪ੍ਰਾਣੀ ਗੁਰੂ ਮਹਾਰਾਜ ਜੀਆਂ ਦੀ ਅਸੀਸਾਂ ਨੂੰ ਮਾਣਦਾ ਹੈ, ਕਮਾਉਂਦਾ ਹੈ ਤੇ ਹਮੇਸ਼ਾ ਹਮੇਸ਼ਾ ਇਸ ਦੁਨੀਆ ਵਿੱਚ ਵੀ ਸੁਖੀ, ਦਰਗਾਹ ਵੀ ਜਾ ਕੇ ਜੈ ਜੈਕਾਰ ਤੇ ਲੋਕ ਦੀ ਵਾਹ ਵਾਹ ਕਰਦੇ ਨੇ। ਬਚਨ ਗੁਰੂ ਸਾਹਿਬ ਸਰਵਣ ਕਰੀਏ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ। ਉਹ ਭਾਈ ਗੁਰੂ ਦਾ ਸੱਚਾ ਸੇਵਕ ਹੈ, ਪਰਮਾਤਮਾ ਦਾ ਸ਼ਰਧਾਲੂ ਜਗਾਸੂ ਪਿਆਰਾ ਹੈ, ਜਿਸ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਅੰਦਰ ਵਸਾਇਆ ਹੋਇਆ ਹੈ। ਭਾਵ ਜਿਹਦਾ ਮਨ ਰਾਮ ਦੇ ਨਾਮ ਨਾਲ, ਵਾਹਿਗੁਰੂ ਦੇ ਨਾਮ ਨਾਲ, ਪਰਮੇਸ਼ਰ ਨਾਮ ਨਾਲ ਰਮਿਆ ਹੋਇਆ ਹੈ, ਘੁਲਿਆ ਮਿਲਿਆ ਹੈ, ਰਸਨਾ ਤੇ ਰੱਬ ਵਸਿਆ ਹੈ, ਉਹਦੀ ਕਰਨੀ, ਰਹਿਣੀ, ਬਹਿਣੀ, ਸਹਿਣੀ ਗੁਰਮਤਿ ਅਨੁਸਾਰ ਹੁੰਦੀ ਹੈ। ਮਨ ਤਨ ਸੌਂਪੇ ਆਗੀ ਤਰੈ। ਮਨ ਤੇ ਤਨ, ਮਨ ਕਰਕੇ ਵਿਚਾਰ ਆਪਣੇ ਨਹੀਂ ਰਹੇ ਹੁਣ, ਗੁਰਮਤਿ ਦੇ ਵਿਚਾਰ ਕਮਾਉਂਦਾ ਹੈ। ਤਨ ਕਰਕੇ ਭਾਵ ਦੀ ਕਰਨੀ ਸੱਚ ਵਾਲੀ ਹੁੰਦੀ ਹੈ, ਪਰਮੇਸ਼ਰ ਦਾ ਨਿਰਮਲ ਭਾਵ ਉਹਦੇ ਮਨ ਵਿੱਚ ਹੁੰਦਾ, ਇਸ ਕਰਕੇ ਉਹਦੀ ਕਰਨੀ ਸੁੱਚੀ ਨਿਰਮਲ ਹੁੰਦੀ ਹੈ ਤੇ ਹਮੇਸ਼ਾ ਵੀ ਤਤਪਰ ਰਹਿੰਦਾ ਹੈ ਆਪਣਾ ਆਪਾ ਵਾਰਨੇ ਲਈ, ਆਪਣੇ ਆਪੇ ਨੂੰ ਮਿਟਾਉਣ ਦੇ ਲਈ। ਭਾਵ ਗੁਰੂ ਦੇ ਹਵਾਲੇ ਉਹ ਆਪਣਾ ਆਪਾ ਸੌਂਪ ਦਿੰਦਾ ਹੈ ਤੇ ਹਉਮੈ ਵਿੱਚੋਂ ਮਾਰ, ਆਪਣੇ ਹਉਮੈ ਜੋ ਭਾਵਨਾ ਮੈਂ ਵਾਲੀ ਹੈ, ਮੈਂ ਮੇਰੀ, ਉਸ ਨੂੰ ਦੂਰ ਕਰ ਲੈਂਦਾ। ਕਿਵੇਂ? ਸ਼ਬਦ ਨਾਲ ਜੁੜ ਕੇ, ਸ਼ਬਦ ਦੀ ਕਮਾਈ ਕਰਕੇ। ਜਬ ਇਹ ਜਾਣੈ ਮੈਂ ਕਿਛ ਕਰਤਾ, ਤਬ ਲੈ ਗਰਭ ਜੋਨ ਮੈਂ ਫਿਰਤਾ। ਪਰ ਜਦੋਂ ਹਉਮੈ ਮਿਟ ਗਈ, ਸਭ ਜਗ੍ਹਾ ਪਰਮਾਤਮਾ ਦਿਸਦਾ, ਸਭ ਜੀਆਂ ਅੰਦਰ ਵਾਹਿਗੁਰੂ ਦਿਸਦਾ ਹੈ, ਹਰ ਹਿਰਦੇ ਵਿੱਚ ਪਰਮਾਤਮਾ ਦਿਸਦਾ ਹੈ ਤੇ ਕਰਨ ਵਾਲਾ ਪਰਮੇਸ਼ਰ ਆਪ ਹੈ, ਬਚਾਉਣ ਵਾਲਾ ਆਪ ਹੈ। ਕਰੇ ਕਰਾਏ ਆਪੇ ਆਪ, ਮਾਨਕ ਨਾਹੀ ਹਾਥ। ਇਸ ਗੱਲ ਨੂੰ ਅਪਣਾ ਲੈਂਦਾ ਹੈ। ਤੇ ਦੂਸਰਾ ਦੱਸਿਆ ਮਹਾਰਾਜ ਜੀਆਂ ਨੇ ਕਿ ਭਾਈ ਪਹਿਲਾ ਉਹ ਹਿਰਦੇ ਵਿੱਚ ਪਰਮਾਤਮਾ ਨਾਮ ਨੂੰ ਵਸਾਉਂਦਾ ਹੈ, ਦੂਸਰਾ ਆਪਣਾ ਤਨ ਮਨ ਸੌਂਪ ਕੇ ਹਉਮੈ ਦੀ ਭਾਵਨਾ ਦੂਰ ਰੱਖਦਾ ਹੈ ਤੇ ਨਾਲ ਦੀ ਨਾਲ ਤਨ ਗੁਰਮੁਖ ਸੋ ਪ੍ਰਵਾਨ ਹੈ ਜੇ ਕਦੇ ਨਾ ਆਵੇ ਹਾਰ। ਉਹ ਜੋ ਆਪਣੇ ਮਨ ਨੂੰ ਹਮੇਸ਼ਾ ਹਮੇਸ਼ਾ ਰੱਬ ਦੇ ਨਾਲ ਜੋੜ ਰੱਖਦਾ ਹੈ, ਭਾਵ ਮਨ ਦੇ ਉੱਤੇ ਕਦੇ ਹਾਰ ਤੋਂ ਭਾਵ ਹੈ ਉਹਦੇ ਮਨ ਦੇ ਉੱਤੇ ਕਦੇ ਵੀ ਵਿਕਾਰਾਂ ਵਾਲੀ ਮੈਲ ਨਹੀਂ ਜੁੜਦੀ, ਵਿਕਾਰਾਂ ਦੀ ਮੈਲ ਨਹੀਂ ਡਿੱਗਦੀ, ਕਿਉਂਕਿ ਅੰਦਰੋਂ ਸੱਚ ਹੈ, ਹਉਮੈ ਦੀ ਭਾਵਨਾ ਦੂਰ ਹੋ ਗਈ। ਉਹ ਇਨਸਾਨ ਇੰਨਾ ਰੱਬ ਨਾਲ ਜੁੜ ਜਾਂਦਾ ਹੈ, ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ, ਉਹ ਕਦੇ ਵੀ ਭਾਵੇਂ ਕੋਈ ਮਾਇਆ ਦਾ ਲਾਲਚ ਦੇ ਦੇਵੇ ਜਾਂ ਕੋਈ ਅਨੇਕ ਤਰ੍ਹਾਂ ਦੇ ਵਿਕਾਰ ਹਾਵੀ ਹੋਣ, ਕਦੇ ਵੀ ਉਹਦੇ ਮਨ 'ਤੇ ਪ੍ਰਭਾਵ ਨਹੀਂ ਪਾ ਸਕਦੇ, ਕਿਉਂਕਿ ਮਨ ਸੱਚੇ ਰੱਬ ਦੇ ਨਾਮ ਨਾਲ ਜੁੜ ਗਿਆ ਹੈ, ਪਰਮਾਤਮਾ ਪਰਮੇਸ਼ਰ ਦੀ ਕਿਰਪਾ ਬਣ ਗਈ ਹੈ। ਰੱਬ ਦਾ ਪਿਆਰ ਦੇ ਇਸ ਤਰ੍ਹਾਂ ਅੰਦਰ ਹੈ, ਮਜੀਠੇ ਵਾਲਾ ਪੱਕਾ ਉਤਰਦਾ ਹੀ ਨਹੀਂ। ਅੰਦਰੋਂ ਭਾਵਨਾ ਦੀ ਭਗਤੀ ਦੀ ਪਾਹ ਚੜ੍ਹੀ ਹੈ ਤੇ ਰੰਗ ਚੜ੍ਹ ਗਿਆ ਨਾਮ ਦਾ, ਭੈ ਦੀ ਭਾਅ, ਭਾਵ ਅੰਦਰ ਭਉ ਸੀ ਪਰਮਾਤਮਾ ਨਿਰਮਲ ਉਸ ਵਾਹਿਗੁਰੂ ਦਾ ਜੋ ਨਾਲ ਨਾਲ ਵਰਤ ਰਿਹਾ ਹੈ। ਜਿੱਥੇ ਉਹ ਜਾਂਦਾ ਹੈ ਗੁਰੂ ਨਾਲ ਉਸ ਨੂੰ ਜਪਦਾ ਹੈ, ਜੋ ਕੰਮ ਕਰਦਾ ਹੈ ਉਹ ਰੱਬ ਦੇ ਭੈ ਵਿੱਚ ਕਰਦਾ ਹੈ। ਐਸਾ ਇਨਸਾਨ ਸੱਚੀ ਕਰਨੀ ਦਾ ਮਾਲਕ ਬਣ ਜਾਂਦਾ ਹੈ। ਉਹਦੇ ਦੁਆਰਾ ਕੀਤੇ ਕੰਮ ਗੁਰੂ ਪਿਆਰ ਕੀ ਬਣ ਜਾਂਦੇ ਨੇ, ਭਜਨ ਬੰਦਗੀ ਸੇਵਾ, ਕਿਉਂਕਿ ਅੰਦਰੋਂ ਵੀ ਨਿਰਮਲ ਹੈ ਤੇ ਬਾਹਰੋਂ ਵੀ ਨਿਰਮਲ ਹੈ। ਐਸੀ ਅਵਸਥਾ ਭਾਈ ਸਮਰੱਥ ਗੁਰੂ ਦੀ ਕਿਰਪਾ ਨਾਲ ਬਣਦੀ ਹੈ। ਸੋ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਪ੍ਰਭ ਕੇ ਸੇਵਕ ਊਚ ਤੇ ਉੱਚੇ, ਪ੍ਰਭ ਕੇ ਸੇਵਕ ਕਹੋ ਨਾ ਪਹੁੰਚ। ਐਸੇ ਸੇਵਕ ਭਾਈ ਸਭ ਤੋਂ ਉੱਚੇ ਹੁੰਦੇ ਨੇ, ਪਰਮਾਤਮਾ ਦੇ ਪਿਆਰੇ ਹੁੰਦੇ ਨੇ, ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਗਲ ਦਾ ਹਾਰ ਬਣਾਇਆ, ਤਨ ਮਨ ਆਗੇ ਰੱਖ ਕੇ ਗੁਰੂ ਪ੍ਰਭੂ ਵੀ ਸੇਵ ਕਰੇ। ਭਾਵ ਉਹ ਤਨ ਮਨ ਅੱਗੇ ਰੱਖ ਕੇ ਪੂਰੀ ਸੇਵਾ ਕਰਦਾ ਹੈ, ਵਿੱਚੋਂ ਹਉਮੈ ਨੂੰ ਬਾਹਰ ਕੱਢ ਦਿੰਦਾ, ਕਿਵੇਂ ਸ਼ਬਦ ਨੂੰ ਕਮਾ ਕਮਾ ਕੇ। ਐਸੇ ਗੁਰਸਿੱਖ ਭਾਈ ਪ੍ਰਵਾਨ ਨੇ, ਉਹ ਕਦੇ ਨਹੀਂ ਹਾਰਦੇ, ਭਾਵ ਉਹਦਾ ਜੀਵਨ ਸਫਲਾ ਬਣ ਜਾਂਦਾ। ਉਹ ਹਮੇਸ਼ਾ ਮੇਰੇ ਜੀਵਨ ਨੂੰ ਸਫਲਾ ਬਣਾਉਂਦੇ ਨਾਮ ਰੂਪੀ ਧਨ ਦੀ ਕਮਾਈਆਂ ਕਰਕੇ ਉਹਨਾਂ ਉੱਤੇ ਪਰਮਾਤਮਾ ਅਸੀਮ ਕਿਰਪਾ ਰਹਿਮਤ ਹੁੰਦੀ ਹੈ। ਸੋ ਗੁਰੂ ਪਿਆਰੇ ਬਾਰ ਬਾਰ ਗੁਰੂ ਸਮਝਾਉਂਦੇ ਨੇ ਕਿ ਭਾਈ ਨਾਮ ਜਪੀਏ, ਸੱਚ ਨੂੰ ਕਮਾਈਏ, ਸੱਚ ਬਣੀਏ ਤੇ ਸੱਚ ਨੂੰ ਪਾਈਏ। ਇਹ ਗੁਰਸਿੱਖ ਦੀ ਭਾਈ ਸੱਚੇ ਜੋ ਸੇਵਕ ਨੇ ਪਛਾਣ ਹੈ। ਵਚਨ ਆਉਂਦਾ ਮਹਾਰਾਜ ਜੀਆਂ ਦਾ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਆਪਸ ਕੋ ਕਰ ਕਛ ਨ ਜਨਾਵੈ, ਹਰਿ ਹਰਿ ਨਾਮ ਹਿਰਦੇ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਰੱਬ ਨੂੰ ਮਿਲਣਾ ਹੈ, ਨਿਸ਼ਕਾਮਤਾ ਚਾਹੀਦੀ ਹੈ। ਬਾਣੀ ਪੜ੍ਹ ਪੜ੍ਹ ਕੇ ਸੇਵਾ ਕਰ ਆਪਣਾ ਆਪਾ ਗੁਰੂ ਪਿਆਰੇ ਮਿਟ ਜਾਣਾ ਚਾਹੀਦਾ ਹੈ ਤੇ ਪ੍ਰਮਾਤਮਾ ਦੀ ਪ੍ਰਤੱਖ ਹੋਂਦ ਸਾਡੇ ਹਿਰਦੇ ਵਿੱਚ ਵੀ ਪ੍ਰਗਟ ਹੋ ਜਾਣੀ ਚਾਹੀਦੀ ਹੈ। ਨਾਲ ਨਾਲ ਸਾਰੇ ਸੰਸਾਰਕ ਜੀਆਂ ਵਿੱਚ ਹਰ ਥਾਂ ਤੇ ਪ੍ਰਮਾਤਮਾ ਦੀ ਹੋਂਦ ਨੂੰ ਮਾਨੀਏ ਤਾਂ ਕਿ ਉਹਦਾ ਭੈ ਅੰਦਰ ਰਹੇ ਤੇ ਇਨਸਾਨ ਸੱਚਾ ਬਣ ਕੇ ਸੱਚੇ ਰੱਬ ਦੇ ਗੁਣ ਗਾ ਖੁਸ਼ੀਆਂ ਮਾਣੇ। ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।